ਪਿੰਡ ਡੱਲਾ ਰੋਡ ਤੇ ਬੀਤੀ ਦੇਰ ਰਾਤ ਇੱਕ ਬੜਾ ਦਰਦਨਾਕ ਹਾਦਸਾ ਆਇਆ ਹੈ ਔਰ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਤਸਵੀਰਾਂ ਹਨ, ਬੜੀਆਂ ਦਿਲ ਦਹਿਲਾਉਣ ਵਾਲੀਆਂ ਹਨ। ਔਰ ਬਕਾਇਦਾ ਇੱਥੇ ਇੱਕ ਗੱਡੀ ਜਿਹੜੀ ਖੜੀ ਹੈ, ਇਹਨੂੰ ਅੱਗ ਲੱਗ ਗਈ ਸੀ ਬੀਤੀ ਰਾਤ, ਜਿਸ ਨੂੰ ਕਿ ਇੱਕ 35 ਸਾਲ ਦਾ ਗੁਰਪ੍ਰੀਤ ਸਿੰਘ ਨਾਮ ਦਾ ਨੌਜਵਾਨ, ਜੋ ਕਿ ਪਿੰਡ ਚੱਕਰ ਦਾ ਰਹਿਣ ਵਾਲਾ ਸੀ, ਉਹ ਚਲਾ ਰਿਹਾ ਸੀ ਤੇ Jagraon ਤੋਂ ਵਾਪਸ ਆਪਣੇ ਘਰ ਪਿੰਡ ਚੱਕਰ ਜਾ ਰਿਹਾ ਸੀ ਤੇ ਰਸਤੇ ਵਿੱਚ ਅਚਾਨਕ ਇਸ ਦੀ ਗੱਡੀ ਜਦੋਂ ਡਾਵਾਂਡੋਲ ਹੋਈ ਤਾਂ ਡਾਵਾਂਡੋਲ ਹੋ ਕੇ ਇਹ ਦਰਖਤ ਨਾਲ ਟਕਰਾ ਕੇ ਪਲਟ ਗਈ ਤੇ ਪਲਟਣ ਤੋਂ ਬਾਅਦ ਇਸ ਦੇ ਵਿੱਚ ਅੱਗ ਲੱਗ ਗਈ ਤੇ ਅੱਗ ਲੱਗਣ ਤੋਂ ਬਾਅਦ ਗੁਰਪ੍ਰੀਤ ਸਿੰਘ ਤੋਂ ਵੀ ਬਾਹਰ ਨਹੀਂ ਨਿਕਲ ਹੋਇਆ ਤੇ ਉਸ ਦੀ ਮੌਤ ਇਸ ਗੱਡੀ ਦੇ ਵਿੱਚ ਜਿੰਦਾ ਸੜ ਕੇ ਹੋ ਗਈ, ਜਿਸ ਦੇ ਨਾਲ ਇਲਾਕੇ ਦੇ ਪਿੰਡ ਵਿੱਚ ਪੂਰੀ ਸੋਗ ਦੀ ਲਹਿਰ ਹੈ ਅਤੇ ਇਸ ਮਾਮਲੇ ਦੀ ਜਾਂਚ ਥਾਣਾ ਸਿਟੀ Jagraon ਪੁਲਿਸ ਪੂਰੀ ਗੰਭੀਰਤਾ ਨਾਲ ਕਰ ਰਹੀ ਹੈ ਤੇ ਥਾਣਾ ਸਿਟੀ ਦੇ SHO Parminder Singh ਨੇ ਦੱਸਿਆ ਹੈ ਕਿ ਉਸ ਮਾਮਲੇ ਦੀ ਜਾਂਚ ਬਰੀਕੀ ਨਾਲ ਕਰ ਰਹੇ ਹਨ ਤੇ ਜੇਕਰ ਇਸ ਦੇ ਵਿੱਚ ਕਿਸੇ ਹੋਰ ਵਾਹਨ ਦੀ ਕੋਈ ਅਣਗਹਿਲੀ ਨਾਲ ਮਾਰੀ ਗਈ ਟੱਕਰ ਸਾਹਮਣੇ ਆਈ ਤਾਂ ਉਸ ਦੇ ਖਿਲਾਫ ਵੀ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇਗੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਸੋਹਣ ਸਿੰਘ, ਪਿੰਡ ਚੱਕਰ। ਬੀਤੀ 18 ਫਰਵਰੀ ਦੀ ਦਰਮਿਆਨੀ ਰਾਤ ਨੂੰ ਸਾਡੇ ਨਗਰ ਦੇ ਬਹੁਤ ਹੀ ਹੋਣਹਾਰ ਨੌਜਵਾਨ ਗੁਰਪ੍ਰੀਤ ਸਿੰਘ ਉਰਫ ਕਾਲਾ, ਪੁੱਤਰ ਬਲਵੀਰ ਸਿੰਘ ਦੇ ਨਾਲ ਇੱਕ ਬੜੀ ਮੰਦਭਾਗੀ ਘਟਨਾ ਤੇ ਦੁਖਦਾਈ ਹਾਦਸਾ ਹੋਇਆ, ਜੋ Jagraon ਤੋਂ ਚੱਕਰ ਪਿੰਡ ਨੂੰ ਆ ਰਿਹਾ ਸੀ। 18 ਫਰਵਰੀ ਦੀ ਤਕਰੀਬਨ ਰਾਤ ਨੂੰ 12 ਵਜੇ ਆਪਣੀ ਗੱਡੀ 'ਤੇ ਆ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਕੋਈ ਅਜਿਹੀ ਘਟਨਾ ਵਾਪਰੀ ਆ ਕਿ ਉਸ ਨੌਜਵਾਨ ਦੀ ਗੱਡੀ ਦੇ ਵਿੱਚ ਹੀ ਮੌਤ ਹੋ ਗਈ ਆ, ਜੋ ਗੱਡੀ ਨੂੰ ਅੱਗ ਲੱਗੀ ਆ। ਅਸੀਂ ਸਮੁੱਚਾ ਨਗਰ ਉਸ ਪਰਿਵਾਰ ਦੇ ਨਾਲ ਖੜ੍ਹੇ ਹਾਂ, ਹਮਦਰਦੀ ਆ ਕਿ ਬਹੁਤ ਹੀ ਹੋਣਹਾਰ ਨੌਜਵਾਨ ਸੀ ਤੇ ਮਿਹਨਤੀ ਸੀ। ਅਸੀਂ ਸਰਕਾਰ ਪਾਸੋਂ ਵੀ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਜਾਂਚ ਹੋਣੀ ਚਾਹੀਦੀ ਹੈ ਪ੍ਰੋਪਰ ਵੀ ਉਹ ਇੱਕ ਹਾਦਸਾ ਜਾਂ ਸੋਚੀ ਸਮਝੀ ਕੋਈ ਸਾਜ਼ਿਸ਼ ਆ। ਇਹਦੇ ਬਾਰੇ ਸਾਨੂੰ ਪਰਿਵਾਰ ਨੂੰ ਇੱਕ ਇਨਸਾਫ ਮਿਲਣਾ ਚਾਹੀਦਾ। ਤੇ ਅਸੀਂ ਸਾਡੇ ਨਗਰ ਦੇ ਵਿੱਚ ਬਹੁਤ ਹੀ ਇੱਕ ਸੋਗ ਦੀ ਲਹਿਰ ਆ, ਕਿਉਂਕਿ ਮਿਹਨਤੀ ਨੌਜਵਾਨ ਦਾ ਜਾਣਾ ਪਰਿਵਾਰ ਲਈ ਤਾਂ ਇੱਕ ਬਹੁਤ ਹੀ ਦੁਖਦਾਈ ਗੱਲ ਹੁੰਦੀ ਆ ਤੇ ਸਮੁੱਚੇ ਨਗਰ ਲਈ ਵੀ ਇਹ ਇੱਕ, ਮੈਂ ਸਮਝਦਾ ਵੀ ਬਹੁਤ ਮਾੜੀ ਗੱਲ ਹੋਈ ਹੈ, ਬਹੁਤ ਦੁਖਦਾਈ ਘਟਨਾ ਵਾ। ਸੋ ਅਸੀਂ ਇੱਕ ਵਾਰ ਫੇਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਹਾਦਸੇ ਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ ਕਿ ਇਹ ਇੱਕ ਹਾਦਸਾ ਜਾਂ ਇੱਕ ਸੋਚੀ ਸਮਝੀ ਕੋਈ ਸਾਜ਼ਿਸ਼ ਦਾ ਹਿੱਸਾ ਵਾ। ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸਲ ਦੇ ਵਿੱਚ ਇਹ ਮ੍ਰਿਤਕ, ਇਹਨਾਂ ਦਾ ਨਾਮ ਹੈਗਾ ਜੀ ਗੁਰਪ੍ਰੀਤ ਸਿੰਘ। ਇਹ ਪਿੰਡ ਚੱਕਰ ਦੇ ਰਹਿਣ ਵਾਲੇ ਆ। Jagraon ਵਿੱਚ ਫੋਟੋਗ੍ਰਾਫੀ ਦੀ ਜਿਹੜੀ ਸ਼ੋਪ ਹੈ, ਉਹਨਾਂ ਦੇ ਕੋਲੇ ਕੰਮ ਕਰਦੇ ਸੀ।
ਬੀਤੇ ਰਾਤ ਇਹ ਲੁਧਿਆਣਾ ਤੋਂ ਕੋਈ ਆਪਣਾ ਫੰਕਸ਼ਨ ਭੁਗਤਾ ਕੇ ਜਿਹੜਾ ਵਾਪਸ ਆ ਰਹੇ ਸੀ, ਪਿੰਡ ਜਾ ਰਹੇ ਸੀ। ਜਦੋਂ Jagraon ਤੋਂ ਇਹ ਡੱਲਾ ਰੋਡ ਨੂੰ ਪਏ ਨੇ, ਰਾਤ ਕਰੀਬ 1-1:30 ਵਜੇ ਦੇ ਕਰੀਬ ਦੀ ਗੱਲ ਹੈ, ਤਾਂ ਸਾਹਮਣਿਓਂ ਕੋਈ ਵਹੀਕਲ, ਕੋਈ ਅਣਪਛਾਤਾ ਵਹੀਕਲ ਹੈ ਜਿਹੜਾ, ਉਹ ਸ਼ਾਇਦ ਕਿਤੇ ਨੇੜਿਓਂ ਰੋਂਗ ਸਾਈਡ ਤੋਂ ਜਿਹੜਾ ਇਹਨਾਂ 'ਤੇ ਕਿਤੇ ਟੱਚ ਹੋ ਕੇ ਨਿਕਲਿਆ, ਜਿਹੜਾ ਇਹਨਾਂ ਦੀ ਗੱਡੀ ਡਿਸਬੈਲੈਂਸ ਹੋ ਗਈ, ਐਕਸੀਡੈਂਟ ਹੋ ਗਿਆ। ਗੱਡੀ ਦੇ ਐਕਸੀਡੈਂਟ ਹੋਣ ਸਾਰ ਗੱਡੀ ਦੇ ਵਿੱਚ ਅੱਗ ਲੱਗ ਗਈ, ਜਿਸ ਨਾਲ ਇਹਨਾਂ ਦੀ ਜਿਹੜੀ ਡੈਥ ਹੋ ਗਈ ਹੈ ਜੀ।
ਮਤਲਬ ਹੁਣ ਤੱਕ ਇਹੀ ਗੱਲ ਸਾਹਮਣੇ ਆਈ ਵੀ ਬਾਹਰ ਨਿਕਲਣ ਦਾ ਮੌਕਾ ਨਹੀਂ ਮਿਲਿਆ ਤੇ ਗੱਡੀ ਦੇ ਅੰਦਰ ਹੀ ਸੜ ਕੇ ਮੌਤ ਹੋਈ ਹੈ ਜੀ।
ਬਿਲਕੁਲ ਜੀ ਬਿਲਕੁਲ, ਬਾਹਰ ਨਿਕਲਣ ਦਾ ਮੌਕਾ ਨਹੀਂ ਮਿਲਿਆ। ਗੱਡੀ ਪਲਟੀ ਸੀ ਅਤੇ ਉਹਦੇ ਵਿੱਚ ਜਿਹੜੀ ਨਾਲ ਦੀ ਨਾਲ ਇਮੀਡੀਏਟ ਜਿਹੜੀ ਅੱਗ ਲੱਗ ਗਈ ਹੈ, ਜਿਹਦੇ ਵਿੱਚ ਇਹਨਾਂ ਦੀ ਡੈਥ ਹੋ ਗਈ ਅਤੇ ਇਹਦੇ ਵਿੱਚ ਅਸੀਂ ਜਿਹੜੀ FIR lodge ਕਰ ਦਿੱਤੀ ਹੋਈ ਹੈ ਜੀ।
ਮਤਲਬ ਇੱਕ ਦਰਦਨਾਕ ਹਾਦਸਾ ਹੀ ਹੈ ਜੀ।
ਬਿਲਕੁਲ ਜੀ।
ਆਪਣੇ ਸਾਥੀ ਰਜਿੰਦਰ ਕੁਮਾਰ ਦੇ ਨਾਲ ਹੇਮਰਾਜ ਬੱਬਰ, Dainik Savera news, Jagraon। ਪਿੰਡ ਡੱਲਾ ਰੋਡ ਤੇ ਬੀਤੀ ਦੇਰ ਰਾਤ ਇੱਕ ਬੜਾ ਦਰਦਨਾਕ ਹਾਦਸਾ ਆਇਆ ਹੈ ਔਰ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਤਸਵੀਰਾਂ ਹਨ ਬੜੀਆਂ ਦਿਲ ਦਹਿਲਾਉਣ ਵਾਲੀਆਂ ਹਨ ਔਰ ਬਕਾਇਦਾ ਇੱਥੇ ਇੱਕ ਗੱਡੀ ਜਿਹੜੀ ਖੜੀ ਹੈ, ਇਹਨੂੰ ਅੱਗ ਲੱਗ ਗਈ ਸੀ ਬੀਤੀ ਰਾਤ, ਜਿਸ ਨੂੰ ਕਿ ਇੱਕ 35 ਸਾਲ ਦਾ ਗੁਰਪ੍ਰੀਤ ਸਿੰਘ ਨਾਮ ਦਾ ਨੌਜਵਾਨ ਜੋ ਕਿ ਪਿੰਡ ਚੱਕਰ ਦਾ ਰਹਿਣ ਵਾਲਾ ਸੀ, ਉਹ ਚਲਾ ਰਿਹਾ ਸੀ ਤੇ Jagraon ਤੋਂ ਵਾਪਸ ਆਪਣੇ ਘਰ ਪਿੰਡ ਚੱਕਰ ਜਾ ਰਿਹਾ ਸੀ ਤੇ ਰਸਤੇ ਵਿੱਚ ਅਚਾਨਕ ਇਸ ਦੀ ਗੱਡੀ ਜਦੋਂ ਡਾਵਾਂਡੋਲ ਹੋਈ ਤਾਂ ਡਾਵਾਂਡੋਲ ਹੋ ਕੇ ਇਹ ਦਰਖਤ ਨਾਲ ਟਕਰਾ ਕੇ ਪਲਟ ਗਈ ਤੇ ਪਲਟਣ ਤੋਂ ਬਾਅਦ ਇਸ ਦੇ ਵਿੱਚ ਅੱਗ ਲੱਗ ਗਈ ਤੇ ਅੱਗ ਲੱਗਣ ਤੋਂ ਬਾਅਦ ਗੁਰਪ੍ਰੀਤ ਸਿੰਘ ਤੋਂ ਵੀ ਬਾਹਰ ਨਹੀਂ ਨਿਕਲ ਹੋਇਆ ਤੇ ਉਸ ਦੀ ਮੌਤ ਇਸ ਗੱਡੀ ਦੇ ਵਿੱਚ ਜਿੰਦਾ ਸੜ ਕੇ ਹੋ ਗਈ, ਜਿਸ ਦੇ ਨਾਲ ਇਲਾਕੇ ਦੇ ਪਿੰਡ ਵਿੱਚ ਪੂਰੀ ਸੋਗ ਦੀ ਲਹਿਰ ਹੈ ਅਤੇ ਇਸ ਮਾਮਲੇ ਦੀ ਜਾਂਚ ਥਾਣਾ ਸਿਟੀ Jagraon ਪੁਲਿਸ ਪੂਰੀ ਗੰਭੀਰਤਾ ਨਾਲ ਕਰ ਰਹੀ ਹੈ ਤੇ ਥਾਣਾ ਸਿਟੀ ਦੇ SHO Parminder Singh ਨੇ ਦੱਸਿਆ ਹੈ ਕਿ ਉਸ ਮਾਮਲੇ ਦੀ ਜਾਂਚ ਬਰੀਕੀ ਨਾਲ ਕਰ ਰਹੇ ਹਨ ਤੇ ਜੇਕਰ ਇਸ ਦੇ ਵਿੱਚ ਕਿਸੇ ਹੋਰ ਵਾਹਨ ਦੀ ਕੋਈ ਅਣਗਹਿਲੀ ਨਾਲ ਮਾਰੀ ਗਈ ਟੱਕਰ ਸਾਹਮਣੇ ਆਈ ਤਾਂ ਉਸ ਦੇ ਖਿਲਾਫ ਵੀ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇਗੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਸੋਹਣ ਸਿੰਘ, ਪਿੰਡ ਚੱਕਰ। ਬੀਤੀ 18 ਫਰਵਰੀ ਦੀ ਦਰਮਿਆਨੀ ਰਾਤ ਨੂੰ ਸਾਡੇ ਨਗਰ ਦੇ ਬਹੁਤ ਹੀ ਹੋਣਹਾਰ ਨੌਜਵਾਨ ਗੁਰਪ੍ਰੀਤ ਸਿੰਘ ਉਰਫ ਕਾਲਾ, ਪੁੱਤਰ ਬਲਵੀਰ ਸਿੰਘ ਦੇ ਨਾਲ ਇੱਕ ਬੜੀ ਮੰਦਭਾਗੀ ਘਟਨਾ ਤੇ ਦੁਖਦਾਈ ਹਾਦਸਾ ਹੋਇਆ, ਜੋ Jagraon ਤੋਂ ਚੱਕਰ ਪਿੰਡ ਨੂੰ ਆ ਰਿਹਾ ਸੀ। 18 ਫਰਵਰੀ ਦੀ ਤਕਰੀਬਨ ਰਾਤ ਨੂੰ 12 ਵਜੇ ਆਪਣੀ ਗੱਡੀ 'ਤੇ ਆ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਕੋਈ ਅਜਿਹੀ ਘਟਨਾ ਵਾਪਰੀ ਆ ਕਿ ਉਸ ਨੌਜਵਾਨ ਦੀ ਗੱਡੀ ਦੇ ਵਿੱਚ ਹੀ ਮੌਤ ਹੋ ਗਈ ਆ, ਜੋ ਗੱਡੀ ਨੂੰ ਅੱਗ ਲੱਗੀ ਆ। ਅਸੀਂ ਸਮੁੱਚਾ ਨਗਰ ਉਸ ਪਰਿਵਾਰ ਦੇ ਨਾਲ ਖੜ੍ਹੇ ਹਾਂ, ਹਮਦਰਦੀ ਆ ਕਿ ਬਹੁਤ ਹੀ ਹੋਣਹਾਰ ਨੌਜਵਾਨ ਸੀ ਅਤੇ ਮਿਹਨਤੀ ਸੀ। ਅਸੀਂ ਸਰਕਾਰ ਪਾਸੋਂ ਵੀ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਜਾਂਚ ਹੋਣੀ ਚਾਹੀਦੀ ਹੈ ਪ੍ਰੋਪਰ ਵੀ ਉਹ ਇੱਕ ਹਾਦਸਾ ਜਾਂ ਸੋਚੀ ਸਮਝੀ ਕੋਈ ਸਾਜ਼ਿਸ਼ ਆ। ਇਹਦੇ ਬਾਰੇ ਸਾਨੂੰ ਪਰਿਵਾਰ ਨੂੰ ਇੱਕ ਇਨਸਾਫ ਮਿਲਣਾ ਚਾਹੀਦਾ। ਤੇ ਅਸੀਂ ਸਾਡੇ ਨਗਰ ਦੇ ਵਿੱਚ ਬਹੁਤ ਹੀ ਇੱਕ ਸੋਗ ਦੀ ਲਹਿਰ ਆ, ਕਿਉਂਕਿ ਮਿਹਨਤੀ ਨੌਜਵਾਨ ਦਾ ਜਾਣਾ ਪਰਿਵਾਰ ਲਈ ਤਾਂ ਇੱਕ ਬਹੁਤ ਹੀ ਦੁਖਦਾਈ ਗੱਲ ਹੁੰਦੀ ਆ ਤੇ ਸਮੁੱਚੇ ਨਗਰ ਲਈ ਵੀ ਇਹ ਇੱਕ, ਮੈਂ ਸਮਝਦਾ ਵੀ ਬਹੁਤ ਮਾੜੀ ਗੱਲ ਹੋਈ ਹੈ, ਬਹੁਤ ਦੁਖਦਾਈ ਘਟਨਾ ਵਾ। ਸੋ ਅਸੀਂ ਇੱਕ ਵਾਰ ਫਿਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਹਾਦਸੇ ਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ ਕਿ ਇਹ ਇੱਕ ਹਾਦਸਾ ਜਾਂ ਇੱਕ ਸੋਚੀ ਸਮਝੀ ਕੋਈ ਸਾਜ਼ਿਸ਼ ਦਾ ਹਿੱਸਾ ਵਾ। ਇੰਨਾ ਕੁਝ ਕਹਿੰਦਾ ਖਿਮਾ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸਲ ਦੇ ਵਿੱਚ ਇਹ ਮ੍ਰਿਤਕ, ਇਹਨਾਂ ਦਾ ਨਾਮ ਹੈਗਾ ਜੀ ਗੁਰਪ੍ਰੀਤ ਸਿੰਘ। ਇਹ ਪਿੰਡ ਚੱਕਰ ਦੇ ਰਹਿਣ ਵਾਲੇ ਆ। Jagraon ਵਿੱਚ ਫੋਟੋਗ੍ਰਾਫੀ ਦੀ ਜਿਹੜੀ ਸ਼ੋਪ ਹੈ, ਉਹਨਾਂ ਦੇ ਕੋਲੇ ਕੰਮ ਕਰਦੇ ਸੀ। ਬੀਤੇ ਰਾਤ ਇਹ ਲੁਧਿਆਣਾ ਤੋਂ ਕੋਈ ਆਪਣਾ ਫੰਕਸ਼ਨ ਭੁਗਤਾ ਕੇ ਜਿਹੜਾ ਵਾਪਸ ਆ ਰਹੇ ਸੀ, ਪਿੰਡ ਜਾ ਰਹੇ ਸੀ। ਜਦੋਂ Jagraon ਤੋਂ ਇਹ ਡੱਲਾ ਰੋਡ ਨੂੰ ਪਏ ਨੇ, ਰਾਤ ਕਰੀਬ 1-1:30 ਵਜੇ ਦੇ ਕਰੀਬ ਦੀ ਗੱਲ ਹੈ, ਤਾਂ ਸਾਹਮਣਿਓਂ ਕੋਈ ਵਹੀਕਲ, ਕੋਈ ਅਣਪਛਾਤਾ ਵਹੀਕਲ ਹੈ ਜਿਹੜਾ, ਉਹ ਸ਼ਾਇਦ ਕਿਤੇ ਨੇੜਿਓਂ ਰੋਂਗ ਸਾਈਡ ਤੋਂ ਜਿਹੜਾ ਇਹਨਾਂ 'ਤੇ ਕਿਤੇ ਟੱਚ ਹੋ ਕੇ ਨਿਕਲਿਆ, ਜਿਹੜਾ ਇਹਨਾਂ ਦੀ ਗੱਡੀ ਡਿਸਬੈਲੈਂਸ ਹੋ ਗਈ, ਐਕਸੀਡੈਂਟ ਹੋ ਗਿਆ। ਗੱਡੀ ਦੇ ਐਕਸੀਡੈਂਟ ਹੋਣ ਸਾਰ ਗੱਡੀ ਦੇ ਵਿੱਚ ਅੱਗ ਲੱਗ ਗਈ, ਜਿਸ ਨਾਲ ਇਹਨਾਂ ਦੀ ਜਿਹੜੀ ਡੈਥ ਹੋ ਗਈ ਹੈ ਜੀ।
ਮਤਲਬ ਹੁਣ ਤੱਕ ਇਹੀ ਗੱਲ ਸਾਹਮਣੇ ਆਈ ਵੀ ਬਾਹਰ ਨਿਕਲਣ ਦਾ ਮੌਕਾ ਨਹੀਂ ਮਿਲਿਆ ਤੇ ਗੱਡੀ ਦੇ ਅੰਦਰ ਹੀ ਸੜ ਕੇ ਮੌਤ ਹੋਈ ਹੈ ਜੀ।
ਬਿਲਕੁਲ ਜੀ ਬਿਲਕੁਲ, ਬਾਹਰ ਨਿਕਲਣ ਦਾ ਮੌਕਾ ਨਹੀਂ ਮਿਲਿਆ। ਗੱਡੀ ਪਲਟੀ ਸੀ ਅਤੇ ਉਹਦੇ ਵਿੱਚ ਜਿਹੜੀ ਨਾਲ ਦੀ ਨਾਲ ਇਮੀਡੀਏਟ ਜਿਹੜੀ ਅੱਗ ਲੱਗ ਗਈ ਹੈ, ਜਿਹਦੇ ਵਿੱਚ ਇਹਨਾਂ ਦੀ ਡੈਥ ਹੋ ਗਈ ਅਤੇ ਇਹਦੇ ਵਿੱਚ ਅਸੀਂ ਜਿਹੜੀ FIR lodge ਕਰ ਦਿੱਤੀ ਹੋਈ ਹੈ ਜੀ।
ਮਤਲਬ ਇੱਕ ਦਰਦਨਾਕ ਹਾਦਸਾ ਹੀ ਹੈ ਜੀ।
ਬਿਲਕੁਲ ਜੀ।
ਆਪਣੇ ਸਾਥੀ ਰਜਿੰਦਰ ਕੁਮਾਰ ਦੇ ਨਾਲ ਹੇਮਰਾਜ ਬੱਬਰ, Dainik Savera News, Jagraon. ਪਿੰਡ ਡੱਲਾ ਰੋਡ ਤੇ ਬੀਤੀ ਦੇਰ ਰਾਤ ਇੱਕ ਬੜਾ ਦਰਦਨਾਕ ਹਾਦਸਾ ਆਇਆ ਹੈ ਔਰ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਤਸਵੀਰਾਂ ਹਨ, ਬੜੀਆਂ ਦਿਲ ਦਹਿਲਾਉਣ ਵਾਲੀਆਂ ਹਨ ਔਰ ਬਕਾਇਦਾ ਇੱਥੇ ਇੱਕ ਗੱਡੀ ਜਿਹੜੀ ਖੜੀ ਹੈ, ਇਹਨੂੰ ਅੱਗ ਲੱਗ ਗਈ ਸੀ ਬੀਤੀ ਰਾਤ, ਜਿਸ ਨੂੰ ਕਿ ਇੱਕ 35 ਸਾਲ ਦਾ ਗੁਰਪ੍ਰੀਤ ਸਿੰਘ ਨਾਮ ਦਾ ਨੌਜਵਾਨ, ਜੋ ਕਿ ਪਿੰਡ ਚੱਕਰ ਦਾ ਰਹਿਣ ਵਾਲਾ ਸੀ, ਉਹ ਚਲਾ ਰਿਹਾ ਸੀ ਤੇ Jagraon ਤੋਂ ਵਾਪਸ ਆਪਣੇ ਘਰ ਪਿੰਡ ਚੱਕਰ ਜਾ ਰਿਹਾ ਸੀ ਤੇ ਰਸਤੇ ਵਿੱਚ ਅਚਾਨਕ ਇਸ ਦੀ ਗੱਡੀ ਜਦੋਂ ਡਾਵਾਂਡੋਲ ਹੋਈ ਤਾਂ ਡਾਵਾਂਡੋਲ ਹੋ ਕੇ ਇਹ ਦਰਖਤ ਨਾਲ ਟਕਰਾ ਕੇ ਪਲਟ ਗਈ ਤੇ ਪਲਟਣ ਤੋਂ ਬਾਅਦ ਇਸ ਦੇ ਵਿੱਚ ਅੱਗ ਲੱਗ ਗਈ ਤੇ ਅੱਗ ਲੱਗਣ ਤੋਂ ਬਾਅਦ ਗੁਰਪ੍ਰੀਤ ਸਿੰਘ ਤੋਂ ਵੀ ਬਾਹਰ ਨਹੀਂ ਨਿਕਲ ਹੋਇਆ ਤੇ ਉਸ ਦੀ ਮੌਤ ਇਸ ਗੱਡੀ ਦੇ ਵਿੱਚ ਜਿੰਦਾ ਸੜ ਕੇ ਹੋ ਗਈ, ਜਿਸ ਦੇ ਨਾਲ ਇਲਾਕੇ ਦੇ ਪਿੰਡ ਵਿੱਚ ਪੂਰੀ ਸੋਗ ਦੀ ਲਹਿਰ ਹੈ ਅਤੇ ਇਸ ਮਾਮਲੇ ਦੀ ਜਾਂਚ ਥਾਣਾ ਸਿਟੀ Jagraon ਪੁਲਿਸ ਪੂਰੀ ਗੰਭੀਰਤਾ ਨਾਲ ਕਰ ਰਹੀ ਹੈ ਤੇ ਥਾਣਾ ਸਿਟੀ ਦੇ SHO Parminder Singh ਨੇ ਦੱਸਿਆ ਹੈ ਕਿ ਉਸ ਮਾਮਲੇ ਦੀ ਜਾਂਚ ਬਰੀਕੀ ਨਾਲ ਕਰ ਰਹੇ ਹਨ ਤੇ ਜੇਕਰ ਇਸ ਦੇ ਵਿੱਚ ਕਿਸੇ ਹੋਰ ਵਾਹਨ ਦੀ ਕੋਈ ਅਣਗਹਿਲੀ ਨਾਲ ਮਾਰੀ ਗਈ ਟੱਕਰ ਸਾਹਮਣੇ ਆਈ ਤਾਂ ਉਸ ਦੇ ਖਿਲਾਫ ਵੀ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇਗੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਸੋਹਣ ਸਿੰਘ, ਪਿੰਡ ਚੱਕਰ। ਬੀਤੀ 18 ਫਰਵਰੀ ਦੀ ਦਰਮਿਆਨੀ ਰਾਤ ਨੂੰ ਸਾਡੇ ਨਗਰ ਦੇ ਬਹੁਤ ਹੀ ਹੋਣਹਾਰ ਨੌਜਵਾਨ ਗੁਰਪ੍ਰੀਤ ਸਿੰਘ ਉਰਫ ਕਾਲਾ, ਪੁੱਤਰ ਬਲਵੀਰ ਸਿੰਘ ਦੇ ਨਾਲ ਇੱਕ ਬੜੀ ਮੰਦਭਾਗੀ ਘਟਨਾ ਤੇ ਦੁਖਦਾਈ ਹਾਦਸਾ ਹੋਇਆ, ਜੋ Jagraon ਤੋਂ ਚੱਕਰ ਪਿੰਡ ਨੂੰ ਆ ਰਿਹਾ ਸੀ 18 ਫਰਵਰੀ ਦੀ ਤਕਰੀਬਨ ਰਾਤ ਨੂੰ 12 ਵਜੇ ਆਪਣੀ ਗੱਡੀ 'ਤੇ ਆ ਰਿਹਾ ਸੀਗਾ ਅਤੇ ਰਸਤੇ ਦੇ ਵਿੱਚ ਕੋਈ ਅਜਿਹੀ ਘਟਨਾ ਵਾਪਰੀ ਆ ਕਿ ਉਸ ਨੌਜਵਾਨ ਦੀ ਗੱਡੀ ਦੇ ਵਿੱਚ ਹੀ ਮੌਤ ਹੋ ਗਈ ਆ, ਜੋ ਗੱਡੀ ਨੂੰ ਅੱਗ ਲੱਗੀ ਆ। ਅਸੀਂ ਸਮੁੱਚਾ ਨਗਰ ਉਸ ਪਰਿਵਾਰ ਦੇ ਨਾਲ ਖੜ੍ਹੇ ਹਾਂ, ਹਮਦਰਦੀ ਆ ਕਿ ਬਹੁਤ ਹੀ ਹੋਣਹਾਰ ਨੌਜਵਾਨ ਸੀ ਅਤੇ ਮਿਹਨਤੀ ਸੀ। ਅਸੀਂ ਸਰਕਾਰ ਪਾਸੋਂ ਵੀ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਜਾਂਚ ਹੋਣੀ ਚਾਹੀਦੀ ਹੈ ਪ੍ਰੋਪਰ ਵੀ ਉਹ ਇੱਕ ਹਾਦਸਾ ਜਾਂ ਸੋਚੀ ਸਮਝੀ ਕੋਈ ਸਾਜ਼ਿਸ਼ ਆ। ਇਹਦੇ ਬਾਰੇ ਸਾਨੂੰ ਪਰਿਵਾਰ ਨੂੰ ਇੱਕ ਇਨਸਾਫ ਮਿਲਣਾ ਚਾਹੀਦਾ। ਅਤੇ ਅਸੀਂ ਸਾਡੇ ਨਗਰ ਦੇ ਵਿੱਚ ਬਹੁਤ ਹੀ ਇੱਕ ਸੋਗ ਦੀ ਲਹਿਰ ਆ, ਕਿਉਂਕਿ ਮਿਹਨਤੀ ਨੌਜਵਾਨ ਦਾ ਜਾਣਾ ਪਰਿਵਾਰ ਲਈ ਤਾਂ ਇੱਕ ਬਹੁਤ ਹੀ ਦੁਖਦਾਈ ਗੱਲ ਹੁੰਦੀ ਆ ਅਤੇ ਸਮੁੱਚੇ ਨਗਰ ਲਈ ਵੀ ਇਹ ਇੱਕ ਮੈਂ ਸਮਝਦਾ ਵੀ ਬਹੁਤ ਮਾੜੀ ਗੱਲ ਹੋਈ ਹੈ, ਬਹੁਤ ਦੁਖਦਾਈ ਘਟਨਾ ਵਾ। ਸੋ ਅਸੀਂ ਇੱਕ ਵਾਰ ਫਿਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਹਾਦਸੇ ਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ ਕਿ ਇਹ ਇੱਕ ਹਾਦਸਾ ਜਾਂ ਇੱਕ ਸੋਚੀ ਸਮਝੀ ਕੋਈ ਸਾਜ਼ਿਸ਼ ਦਾ ਹਿੱਸਾ ਵਾ। ਇੰਨਾ ਕੁਝ ਕਹਿੰਦਾ ਖਿਮਾ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸਲ ਦੇ ਵਿੱਚ ਇਹ ਮ੍ਰਿਤਕ, ਇਹਨਾਂ ਦਾ ਨਾਮ ਹੈਗਾ ਜੀ ਗੁਰਪ੍ਰੀਤ ਸਿੰਘ। ਇਹ ਪਿੰਡ ਚੱਕਰ ਦੇ ਰਹਿਣ ਵਾਲੇ ਆ। Jagraon ਵਿੱਚ ਫੋਟੋਗ੍ਰਾਫੀ ਦੀ ਜਿਹੜੀ ਸ਼ੋਪ ਹੈ, ਉਹਨਾਂ ਦੇ ਕੋਲੇ ਕੰਮ ਕਰਦੇ ਸੀ। ਬੀਤੇ ਰਾਤ ਇਹ ਲੁਧਿਆਣਾ ਤੋਂ ਕੋਈ ਆਪਣਾ ਫੰਕਸ਼ਨ ਭੁਗਤਾ ਕੇ ਜਿਹੜਾ ਵਾਪਸ ਆ ਰਹੇ ਸੀ, ਪਿੰਡ ਜਾ ਰਹੇ ਸੀ। ਜਦੋਂ Jagraon ਤੋਂ ਇਹ ਡੱਲਾ ਰੋਡ ਨੂੰ ਪਏ ਨੇ, ਰਾਤ ਕਰੀਬ 1-1:30 ਵਜੇ ਦੇ ਕਰੀਬ ਦੀ ਗੱਲ ਹੈ, ਤਾਂ ਸਾਹਮਣਿਓਂ ਕੋਈ ਵਹੀਕਲ, ਕੋਈ ਅਣਪਛਾਤਾ ਵਹੀਕਲ ਹੈ ਜਿਹੜਾ, ਉਹ ਸ਼ਾਇਦ ਕਿਤੇ ਨੇੜਿਓਂ ਰੋਂਗ ਸਾਈਡ ਤੋਂ ਜਿਹੜਾ ਇਹਨਾਂ 'ਤੇ ਕਿਤੇ ਟੱਚ ਹੋ ਕੇ ਨਿਕਲਿਆ, ਜਿਹੜਾ ਇਹਨਾਂ ਦੀ ਗੱਡੀ ਡਿਸਬੈਲੈਂਸ ਹੋ ਗਈ, ਐਕਸੀਡੈਂਟ ਹੋ ਗਿਆ। ਗੱਡੀ ਦੇ ਐਕਸੀਡੈਂਟ ਹੋਣ ਸਾਰ ਗੱਡੀ ਦੇ ਵਿੱਚ ਅੱਗ ਲੱਗ ਗਈ, ਜਿਸ ਨਾਲ ਇਹਨਾਂ ਦੀ ਜਿਹੜੀ ਡੈਥ ਹੋ ਗਈ ਹੈ ਜੀ।
ਮਤਲਬ ਹੁਣ ਤੱਕ ਇਹੀ ਗੱਲ ਸਾਹਮਣੇ ਆਈ ਵੀ ਬਾਹਰ ਨਿਕਲਣ ਦਾ ਮੌਕਾ ਨਹੀਂ ਮਿਲਿਆ ਤੇ ਗੱਡੀ ਦੇ ਅੰਦਰ ਹੀ ਸੜ ਕੇ ਮੌਤ ਹੋਈ ਹੈ ਜੀ।
ਬਿਲਕੁਲ ਜੀ ਬਿਲਕੁਲ, ਬਾਹਰ ਨਿਕਲਣ ਦਾ ਮੌਕਾ ਨਹੀਂ ਮਿਲਿਆ। ਗੱਡੀ ਪਲਟੀ ਸੀ ਅਤੇ ਉਹਦੇ ਵਿੱਚ ਜਿਹੜੀ ਨਾਲ ਦੀ ਨਾਲ ਇਮੀਡੀਏਟ ਜਿਹੜੀ ਅੱਗ ਲੱਗ ਗਈ ਹੈ, ਜਿਹਦੇ ਵਿੱਚ ਇਹਨਾਂ ਦੀ ਡੈਥ ਹੋ ਗਈ ਅਤੇ ਇਹਦੇ ਵਿੱਚ ਅਸੀਂ ਜਿਹੜੀ FIR lodge ਕਰ ਦਿੱਤੀ ਹੋਈ ਹੈ ਜੀ।
ਮਤਲਬ ਇੱਕ ਦਰਦਨਾਕ ਹਾਦਸਾ ਹੀ ਹੈ ਜੀ।
ਬਿਲਕੁਲ ਜੀ।
ਆਪਣੇ ਸਾਥੀ ਰਜਿੰਦਰ ਕੁਮਾਰ ਦੇ ਨਾਲ ਹੇਮਰਾਜ ਬੱਬਰ, Dainik Savera news, Jagraon.